ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਵੱਖਰੀ ਜਿਹੀ ਪੇਸ਼ਕਸ਼ ਲੈ ਕੇ ਹਾਜ਼ਰ ਹੋਈ ਹਾਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਾਉਣ ਦਾ ਮਹੀਨਾ ਸ਼ੁਰੂ ਹੋਣ ਵਾਲਾ ਹੈ ਔਰ ਸਾਰੀਆਂ ਭੈਣਾਂ ਨੂੰ ਚਾਅ ਹੁੰਦਾ ਹੈ ਕਿ ਆਪਾਂ ਤੀਆਂ ਵੇਖੀਏ, ਤੀਆਂ ਲਾਈਏ। ਔਰ ਜਿਹੜੀ ਅੱਜ ਮੈਂ ਪੇਸ਼ਕਸ਼ ਲੈ ਕੇ ਆਈ ਹਾਂ, ਇਹ ਕੁਝ ਲਾਈਨਾਂ ਜਿਵੇਂ ਆਪਾਂ ਗਿੱਧੇ ਦੀ ਪਰਫਾਰਮੈਂਸ ਕਰਦੇ ਹਾਂ ਉਸ ਤੋਂ ਪਹਿਲਾਂ ਬੋਲੀਆਂ ਜਾਣ ਵਾਲੀਆਂ ਚੰਦ ਲਾਈਨਾਂ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਮੇਰੀਆਂ ਭੈਣਾਂ ਪਸੰਦ ਕਰਨਗੀਆਂ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਓ ਹਰੀਆਂ ਨਿੰਮਾਂ ਦੇ ਹੇਠ ਨੀ ਮੈਂ ਬੈਠ ਕਸੀਦਾ ਕੱਢ ਰਹੀ ਆਂ। ਹਰੀਆਂ ਨਿੰਮਾਂ ਦੇ ਹੇਠ ਨੀ ਮੈਂ ਬੈਠ ਕਸੀਦਾ ਕੱਢ ਰਹੀ ਆਂ। ਉੱਡ ਜਾ ਕਾਲਿਆ ਕਾਵਾਂ ਵੇ, ਮੈਂ ਮਾਹੀਏ ਨੂੰ ਚੇਤੇ ਕਰ ਰਹੀ ਆਂ। ਉੱਡ ਜਾ ਕਾਲਿਆ ਕਾਵਾਂ ਵੇ, ਮੈਂ ਮਾਹੀਏ ਨੂੰ ਚੇਤੇ ਕਰ ਰਹੀ ਆਂ। ਵਿੱਚ ਤਰਿੰਜਣਾਂ ਕੱਤਦੀ ਨੀ ਮੈਂ ਨਾਲ ਸਹੇਲੀਆਂ ਹੱਸ ਰਹੀਆਂ। ਵਿੱਚ ਤਰਿੰਜਣਾਂ ਕੱਤਦੀ ਨੀ ਮੈਂ ਨਾਲ ਸਹੇਲੀਆਂ ਹੱਸ ਰਹੀਆਂ। ਉਹ ਤੁਹਾਡੇ ਮੁਖੋਂ ਜਲੇਬੀ, ਤੁਹਾਡੇ ਹੱਥੋਂ ਕਟੋਰਾ, ਤੁਹਾਡੇ ਹੱਥੋਂ ਕਟੋਰਾ, ਤੁਹਾਡੇ ਮੁਖੋਂ ਜਲੇਬੀ, ਤੁਹਾਡੇ ਸਿਰ ਪਰ ਕਲਗੀ ਸਜਦੀ ਜੀ, ਸੁਖੀ ਵਸਦੀ ਰਹੇ, ਸੁਖੀ ਵਸਦੀ ਵੇ ਵੀਰਿਓ ਤੁਹਾਡੀ ਨਗਰੀ ਜੀ, ਸੁਖੀ ਵਸਦੀ ਰਹੇ। ਮਾਏ ਨੀ ਮਾਏ ਮੈਨੂੰ ਵੰਗਾਂ ਚੜ੍ਹਾ ਦੇ, ਮਾਏ ਨੀ ਮਾਏ ਮੈਨੂੰ ਵੰਗਾਂ ਚੜ੍ਹਾ ਦੇ, ਵੰਗਾਂ ਚੜ੍ਹਾ ਦੇ ਗੂੜ੍ਹੀਆਂ ਨੀ ਇਹ ਦਿਨ ਪੈਣਨ ਦੇ, ਰੀਝਾਂ ਕਰਦੇ ਪੂਰੀਆਂ ਨੀ ਇਹ ਦਿਨ ਪੈਣਨ ਦੇ, ਰੀਝਾਂ ਕਰਦੇ ਪੂਰੀਆਂ ਨੀ ਇਹ ਦਿਨ ਪੈਣਨ ਦੇ, ਰੀਝਾਂ ਕਰਦੇ ਪੂਰੀਆਂ। ਉਹ ਪੱਖੀ ਬੋਰਾਂ ਵਾਲੀ ਵੇ, ਬੜਿਆਂ ਸ਼ੋਰਾਂ ਵਾਲੀ ਵੇ, ਪੱਖੀ ਬੋਰਾਂ ਵਾਲੀ ਵੇ, ਬੜਿਆਂ ਸ਼ੋਰਾਂ ਵਾਲੀ ਵੇ, ਹੇਠ ਬਰੂਟੇ ਦੇ ਮੈਂ ਚੱਲਾਂ ਪੱਖੀ ਮੋਰਾਂ ਵਾਲੀ ਵੇ, ਹੇਠ ਬਰੂਟੇ ਦੇ ਮੈਂ ਚੱਲਾਂ ਪੱਖੀ ਮੋਰਾਂ ਵਾਲੀ ਵੇ। ਲੈ ਬਾਲਟੀ ਨੀ ਮੈਂ ਧਾਰ ਚੋਣ ਜਾਨੀ ਆਂ, ਲੈ ਬਾਲਟੀ ਨੀ ਮੈਂ ਧਾਰ ਚੋਣ ਜਾਨੀ ਆਂ, ਜਠਾਣੀ ਨਖਰੋ ਨੇ ਮੈਨੂੰ ਗਾਲ ਕੱਢਤੀ, ਨੀ ਤੇਰੇ ਲੜ ਜਾਏ ਕਾਲਾ ਨਾਗ ਨਾਗ, ਨੀ ਤੈਥੋਂ ਕੁਛ ਨਾ ਸਰਿਆ, ਨੀ ਕਾਹਨੂੰ ਲੈ ਸੁਣ ਫਿਰ। ਨੀ ਮੈਂ ਵੀ ਬਾਲਟੀ ਦੇ ਨਾਲ ਜਠਾਣੀ ਬੰਨ੍ਹਤੀ, ਮੈਂ ਵੀ ਬਾਲਟੀ ਦੇ ਨਾਲ ਜਠਾਣੀ ਬੰਨ੍ਹਤੀ, ਮੈਂ ਵੀ ਬਾਲਟੀ ਦੇ ਨਾਲ ਜਠਾਣੀ ਬੰਨ੍ਹਤੀ।
ਜੇ ਮਾਪਿਓ ਵੇ ਤੁਹਾਨੂੰ ਧੀਆਂ ਪਿਆਰੀਆਂ, ਜੇ ਮਾਪਿਓ ਵੇ ਤੁਹਾਨੂੰ ਧੀਆਂ ਪਿਆਰੀਆਂ, ਪੁੱਤਾਂ ਵਾਂਗਰ ਰੱਖਿਆ ਕਰੋ ਵੇ, ਸਾਨੂੰ ਅਗਲੇ ਘਰ ਨਾ ਧੱਕਿਆ ਕਰੋ ਵੇ, ਸਾਨੂੰ ਅਗਲੇ ਘਰ ਨਾ ਧੱਕਿਆ ਕਰੋ ਵੇ, ਸਾਨੂੰ ਅਗਲੇ ਘਰ ਨਾ ਧੱਕਿਆ ਕਰੋ। ਪੱਕੀ ਖੁਰਲੀ ਦੇ ਉੱਤੇ ਬੰਨਾਂ ਮੱਝਾਂ ਬੂਰੀਆਂ, ਪੱਕੀ ਖੁਰਲੀ ਦੇ ਉੱਤੇ ਬੰਨਾਂ ਮੱਝਾਂ ਬੂਰੀਆਂ। ਵੇਖ ਮਾਹੀਏ ਦੀ ਖੱਟੀ ਅੱਗੇ ਕੰਗਣ ਪਿੱਛੇ ਚੂੜੀਆਂ, ਵੇਖ ਮਾਹੀਏ ਦੀ ਖੱਟੀ ਅੱਗੇ ਕੰਗਣ ਪਿੱਛੇ ਚੂੜੀਆਂ, ਵੇਖ ਮਾਹੀਏ ਦੀ ਖੱਟੀ ਅੱਗੇ ਕੰਗਣ ਪਿੱਛੇ ਚੂੜੀਆਂ। ਪੱਕੀ ਖੁਰਲੀ ਤੇ ਮੱਝਾਂ ਬੰਨ੍ਹਦੀਆਂ ਕਾਲੀਆਂ, ਪੱਕੀ ਖੁਰਲੀ ਤੇ ਮੱਝਾਂ ਬੰਨ੍ਹਦੀਆਂ ਕਾਲੀਆਂ। ਵੇਖ ਮਾਹੀਏ ਦੀ ਖੱਟੀ ਅੱਗੇ ਕਾਂਟੇ ਪਿੱਛੇ ਵਾਲੀਆਂ, ਵੇਖ ਮਾਹੀਏ ਦੀ ਖੱਟੀ ਅੱਗੇ ਕਾਂਟੇ ਪਿੱਛੇ ਵਾਲੀਆਂ, ਵੇਖ ਮਾਹੀਏ ਦੀ ਖੱਟੀ ਅੱਗੇ ਕਾਂਟੇ ਪਿੱਛੇ ਵਾਲੀਆਂ। ਕਾਲੇ ਚਿੱਟੇ ਬੱਦਲਾਂ ਨੇ ਕਿਣ ਮਿਣ ਲਾਈ ਆ, ਕਾਲੇ ਚਿੱਟੇ ਬੱਦਲਾਂ ਨੇ ਕਿਣ ਮਿਣ ਲਾਈ ਆ। ਤਾਣ ਛਤਰੀ ਵੇ ਜਿਹੜੀ ਲੰਦਣੋਂ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਦਣੋਂ ਮੰਗਾਈ ਆ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਪਾਣੀ ਵੇ ਭਿੱਜ ਗਈ ਮੈਂ ਮੁੰਡਿਆ, ਵੇ ਭਿੱਜ ਗਈ ਮੈਂ ਮੁੰਡਿਆ, ਤੂੰ ਛਤਰੀ ਨਾ ਤਾਣੀ ਵੇ ਭਿੱਜ ਗਈ ਮੈਂ ਮੁੰਡਿਆ, ਤੂੰ ਛਤਰੀ ਨਾ ਤਾਣੀ ਵੇ ਭਿੱਜ ਗਈ ਮੈਂ ਮੁੰਡਿਆ, ਤੂੰ ਛਤਰੀ ਨਾ ਤਾਣੀ।